ਸਾਧ ਸੰਗਤ ਜੀ, ਆਪ ਜੀ ਬਾਬਾ ਜੀ ਅੱਗੇ ਪਾਠ ਕਰਦੇ ਹੋ, ਅਰਦਾਸ ਕਰਦੇ ਹੋ। ਜੇ ਆਪ ਜੀ ਦੀ ਅਰਦਾਸ ਪੂਰੀ ਨਹੀਂ ਹੁੰਦੀ ਤੇ ਆਪ ਜੀ ਇਸ ਤਰ੍ਹਾਂ ਅਰਦਾਸ ਕਰੋ, ਬਾਬਾ ਜੀ ਆਪ ਜੀ ਦੀ ਅਰਦਾਸ ਜ਼ਰੂਰ ਸੁਣਨਗੇ ਤੇ ਆਪ ਜੀ ਨੂੰ ਖੁਸ਼ੀਆਂ ਨਾਲ ਝੋਲੀਆਂ ਭਰ ਦੇਣਗੇ ਤੇ ਆਪ ਜੀ ਦੀ ਹਰ ਮਨੋਕਾਮਨਾ ਪੂਰਨ ਹੋ ਜਾਏਗੀ। ਆਪ ਜੀ ਜਦੋਂ ਵੀ ਪਾਠ ਕਰਦੇ ਹੋ, ਸਵੇਰ ਨੂੰ ਨਿਤਨੇਮ ਕਰਦੇ ਹੋ ਜਾਂ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹੋ, ਤੇ ਉਸ ਤੋਂ ਬਾਅਦ ਆਪ ਜੀ ਨੇ ਆਪਣੇ ਗਲ ਦੇ ਵਿੱਚ ਪੱਲਾ ਪਾ ਲੈਣਾ ਆ ਤੇ ਪਾ ਕੇ ਆਪ ਜੀ ਨੇ ਵੱਡੀ ਅਰਦਾਸ ਕਰਨੀ ਆ ਸਤਿਗੁਰਾਂ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਕਿ ਬਾਬਾ ਜੀ ਸਾਡੀ ਆਹ ਇੱਛਾ ਆ, ਸਾਡੀ ਇਹ ਇੱਛਾ ਨੂੰ ਜ਼ਰੂਰ ਤੁਸੀਂ ਪੂਰਾ ਕਰ ਦਿਓ। ਚਾਹੇ ਆਪ ਦੇਖੋ ਛੋਟੀ ਅਰਦਾਸ ਨਹੀਂ ਕਰਨੀ ਹੈ, ਅਰਦਾਸ ਆਪ ਜੀ ਨੇ ਵੱਡੀ ਹੀ ਕਰਨੀ ਹੈਗੀ ਆ। ਜਦ ਆਪ ਜੀ ਆਪਣੇ ਗਲੇ 'ਚ ਪੱਲਾ ਪਾ ਕੇ ਉਸ ਵਾਹਿਗੁਰੂ ਜੀ ਦੇ ਅੱਗੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਅਰਦਾਸ ਕਰੋਗੇ ਤੇ ਉਹਨਾਂ ਨੇ ਆਪ ਜੀ ਦੀ ਅਰਦਾਸ ਜ਼ਰੂਰ ਸੁਣਨੀ ਆ ਤੇ ਆਪ ਜੀ ਦੇ ਦੁੱਖ ਜਿੰਨੇ ਵੀ ਹੈਗੇ ਆ ਸਾਰੇ ਹੀ ਕੱਟੇ ਜਾਣੇ ਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮੇਰੇ ਆਪ ਜੀ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਕਰ ਦੇਣਗੇ। ਦੇਖੋ, ਆਪ ਜੀ ਜਦੋਂ ਸਵੇਰੇ ਆਪ ਜੀ ਨਿਤਨੇਮ ਕਰਦੇ ਹੋ, ਬਾਣੀ ਦਾ ਪਾਠ ਕਰਦੇ ਹੋ ਤੇ ਆਪ ਜੀ ਨੂੰ ਬਹੁਤ ਜਲਦੀ ਹੁੰਦੀ ਆ ਕਿ ਹੁਣ ਹੋਰ ਕੰਮ ਪਏ ਆ, ਮੈਂ ਕਰਨੇ ਹੈਗੇ ਆ, ਪਰ ਉਹਨਾਂ ਕੰਮਾਂ ਵੱਲ ਆਪ ਜੀ ਧਿਆਨ ਨਾ ਦੇਵੋ। ਆਪ ਜੀ ਆਪਣੀ ਵੱਡੀ ਅਰਦਾਸ ਕਰੋ ਔਰ ਉੱਚੀ ਬੋਲ ਕੇ ਕਰੋ। ਜਿਹੜੇ ਵੀ ਆਪ ਜੀ ਦੇ ਪਾਸ ਬੈਠੇ ਹੋਣਗੇ ਜਾਂ ਸੁਣ ਰਹੇ ਹੋਣਗੇ ਤੇ ਉਹ ਵੀ ਆਪ ਜੀ ਦੀ ਇਸ ਅਰਦਾਸ ਦੇ ਵਿੱਚ ਸ਼ਾਮਲ ਹੋ ਜਾਣਗੇ ਤੇ ਆਪ ਜੀ ਦੇ ਘਰ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਵੀ ਅਰਦਾਸ ਕਰਨ ਦੀ ਆਦਤ ਪੈ ਜਾਏਗੀ। ਉਹ ਵੀ ਪਾਠ ਕਰਨਗੇ, ਚਾਹੇ ਇੱਕ ਜਪਜੀ ਸਾਹਿਬ ਜੀ ਦਾ ਹੀ ਪਾਠ ਕਰਨ ਤੇ ਗਲੇ 'ਚ ਪੱਲਾ ਪਾ ਕੇ ਉਹ ਵੀ ਅਰਦਾਸਾਂ ਕਰਨ ਲੱਗ ਜਾਣਗੇ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਅੱਗੇ। ਤੇ ਜਦ ਉਹਨਾਂ ਨੇ ਅਰਦਾਸਾਂ ਕੀਤੀਆਂ ਤੇ ਉਹ ਅਰਦਾਸਾਂ ਬਾਬਾ ਜੀ ਨੇ ਜ਼ਰੂਰ ਸੁਣ ਲੈਣੀਆਂ ਆ, ਕਿਉਂਕਿ ਅਰਦਾਸ ਦੇ ਵਿੱਚ ਕੇਸ਼ਾਂ ਦੇ ਬਾਰੇ ਵੀ ਕਿਹਾ ਗਿਆ ਹੈ, ਅੰਮ੍ਰਿਤ ਦੇ ਬਾਰੇ ਵੀ ਕਿਹਾ ਗਿਆ ਹੈ। ਜਦ ਬੱਚੇ ਰੋਜ਼ ਇਹ ਅਰਦਾਸ ਕਰਨਗੇ, ਸੁਣਨਗੇ ਤੇ ਉਹਨਾਂ ਨੂੰ ਸਿੱਖੀ ਦੇ ਪ੍ਰਤੀ ਪਿਆਰ ਹੋ ਜਾਏਗਾ ਤੇ ਉਹ ਵੀ ਕੇਸ਼ ਧਾਰੀ ਬਣ ਜਾਣਗੇ, ਕੇਸ਼ ਨਹੀਂ ਕੱਟਣਗੇ ਤੇ ਇੱਕ ਅੰਮ੍ਰਿਤ ਦੀ ਦਾਤ ਜ਼ਰੂਰ ਲੈਣਗੇ, ਕਿਉਂਕਿ ਉਹ ਸ਼ੁਰੂ ਤੋਂ ਹੀ ਸਿੱਖ ਸੁਣਦੇ ਆ ਰਹੇ ਆ ਅਰਦਾਸ। ਜਦੋਂ ਅਰਦਾਸ ਸੁਣਨਗੇ ਫਿਰ ਕਰਨ ਲੱਗ ਜਾਣਗੇ ਤੇ ਉਹਨਾਂ ਦੇ ਆਪਣੇ ਆਪ ਹੀ ਸਿੱਖੀ ਧਾਰਨ ਕਰ ਲੈਣੀ ਆ। ਆਪ ਜੀ ਦੇ ਬੱਚਿਆਂ ਨੂੰ ਦਸਾਂ ਗੁਰੂਆਂ ਦੇ ਨਾਮ ਵੀ ਯਾਦ ਹੋ ਜਾਣੇ ਆ, ਕਿਉਂਕਿ ਉਹ ਰੋਜ਼ ਹੀ ਅਰਦਾਸ ਕਰਨਗੇ। ਸਾਹਿਬਜ਼ਾਦਿਆਂ ਦੇ ਬਾਰੇ ਵੀ ਉਹਨਾਂ ਨੂੰ ਪਤਾ ਚੱਲ ਜਾਏਗਾ। ਉਹ ਸਾਹਿਬਜ਼ਾਦਿਆਂ ਦੀਆਂ ਵੀ ਸਾਖੀਆਂ ਸੁਣਨਗੇ, ਪੜ੍ਹਨਗੇ, ਉਹ ਵੀ ਸਾਰੇ ਗਿਆਨ ਉਹਨਾਂ ਨੂੰ ਪ੍ਰਾਪਤ ਹੋ ਜਾਣਗੇ। ਇਸ ਵਾਸਤੇ ਆਪਣੇ ਘਰ ਅਰਦਾਸ ਜ਼ਰੂਰ ਕਰਿਆ ਕਰੋ, ਬੱਚਿਆਂ ਨੂੰ ਵੀ ਕਰਾਇਆ ਕਰੋ, ਬੱਚੇ ਵੀ ਅਰਦਾਸ ਕਰਨ।
ਜਦੋਂ ਬੱਚੇ ਵੀ ਅਰਦਾਸ ਕਰਨਗੇ ਤਾਂ ਆਪ ਜੀ ਦੇ ਘਰ ਸਿੱਖੀ ਆਪਣੇ ਆਪ ਹੀ ਆ ਜਾਣੀ ਆ। ਜਦ ਸਿੱਖੀ ਆ ਜਾਈ ਤੇ ਨੌ ਨਿਧਾਂ ਤੇ ਬਾਰਾਂ ਸਿੱਧੀਆਂ ਆਪਣੇ ਆਪ ਹੀ ਆ ਜਾਣੀਆਂ। ਉੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਆਪ ਹੀ ਆਪ ਜੀ ਤੇ ਕਿਰਪਾ ਕਰ ਦੇਣੀ ਹੈਗੀ ਆ। ਇਸ ਵਾਸਤੇ ਮੇਰੀਆਂ ਭੈਣਾਂ, ਬੀਬੀਆਂ, ਵੀਰ ਮੇਰੇ ਅਰਦਾਸ ਜ਼ਰੂਰ ਕਰਿਆ ਕਰਨ, ਗਲ ਵਿੱਚ ਪੱਲਾ ਪਾ ਕੇ। ਗੁਰੂ ਨਾਨਕ ਦੇਵ ਜੀ ਉਹਨਾਂ ਦੀ ਜ਼ਰੂਰ ਆਸਾਂ ਮੁਰਾਦਾਂ ਪੂਰੀਆਂ ਕਰਨ।